ਫੈਕਟਰੀ ਨਹੀਂ ਲੱਗਣ ਦੇਵਾਂਗੇ ਅੱਜ ਪੁਲਿਸ ਨੇ ਡਾਂਗਾ ਦਾ ਕੁੱਟਿਆ ਤੇ ਧੱਕੇ ਨਾਲੇ ਸਰਕਾਰ ਫੈਕਟਰੀ ਲਾ ਰਹੀ ਹੈ ਮੈਂ ਕਿਉਂ ਕਿਹਾ ਵੀ ਤੂੰ ਛਤਰਾ ਦੇ ਲਾਇਕੋਂ ਛਤਰਾ ਦੇ ਲਾਇਕ ਮਿਸ ਕਰਕੇ ਕਿਹਾ ਜਿੱਤੇ ਅਸੀਂ ਪਿੱਟਦੇ ਹਾਂ ਕਲਪਦੇ ਹਾਂ ਸਾਨੂੰ ਕੈਸ ਸਾਲ ਹੋ ਗਏ ਵੀ ਆਜੋ ਲੋਕੋ ਬੁੱਢੇ ਦਰਿਆ ਰਾਹੀਂ ਤੁਹਾਡਾ ਸਾਰਾ ਪਾਣੀ ਚਿਹਰ ਬਣਾਦਾ ਰਾਜਸਥਾਨ ਤੱਕ ਦੇ ਲੋਕ ਮਾਰਦੇ ਦੱਖਣੀ ਮਾਲਵਾ ਸਾਰਾ ਮਾਰਤਾ ਕੈਂਸਰ ਨਾਲ ਨਾਲੇ ਪੀੜੇ ਨਾਲ ਮੈਂ ਮਾਸਪੀ ਨੂੰ ਤਮਾਸ਼ਾ ਦੇਖ ਲਿਓ ਬਿਅੁੱਛੇ ਫੈਕਟਰੀ ਲੱਗ ਗਈ ਅਸੀਂ ਕੀ ਲੈਣਾ ਉੱਥੇ ਲੱਗ ਗਈ ਅਸੀਂ ਕੀ ਲੈਣਾ ਸਤਲੁਜ ਜ਼ਹਿਰੀਲਾ ਕਰਤਾ ਸੀ ਕਿ ਲੈਣਾ ਰਾਵੀ ਗੰਦਾ ਕਰਤਾ ਬਿਆਸ ਗੰਦਾ ਕਰਤਾ ਸੀ ਕਿ ਲੈਣਾ ਫਲਾਨੇ ਜ਼ਿਲ੍ਹੇ 'ਚ ਕੰਮ ਹੋ ਗਿਆ ਸੀ ਕਿ ਲੈਣਾ ਤੁਸੀਂ ਪੁਰਾਣਾ ਕਿੱਥੋਂ ਸਾਫ਼ ਕਰ ਦਿਓਗੇ ਪਹਿਲਾਂ ਵਾਲਾ ਗੰਦ ਕਿੱਥੋਂ ਸਾਫ਼ ਕਰ ਦੋ ਨਵਾਂ ਗੰਦ ਹੋਰ ਪਾਉਣ ਲੱਗਿਆ ਸਭ ਤੋਂ ਗੰਦੀ ਇੰਡਸਟਰੀ ਜਿਹੜੀ ਸਭ ਤੋਂ ਜ਼ਿਆਦਾ ਜ਼ਹਿਰ ਪਾਉਂਦੀ ਆ ਪੇਪਰ ਮਿੱਲ ਆ ਅਖਾੜੇ ਅੱਜ ਜੋ ਹੋਇਆ ਇਹਨਾਂ ਨੇ ਕਤੂਤ ਕੀਤੀ ਆ ਜੋ ਪਰਸ ਨੇ ਡਾਂਗਾ ਮਾਰੀਆਂ ਲੋਕਾਂ ਦੇ ਲੀੜੇ ਪਾਣੇ ਉੁਰੰਗਾਂ ਨੂੰ ਫੜ ਕੇ ਦੁੱਤਾਂ ਦੇ ਕਿਢਸਿਆ ਗਿਆ ਉਹ ਲੋਕ ਲੜ ਰਹੇ ਆ ਕਿ ਅਸੀਂ ਇਹ ਜ਼ਹਿਰਾ ਦੀ ਫੈਕਟਰੀ ਨਹੀਂ ਲੱਗਣ ਦੇਣੀ ਹਾਂ ਹਾਂ ਜੀ ਪੰਜਾਬ ਦੇ ਲੋਕੋ ਅਸਲ ਤੁਸੀਂ ਛੱਤਰਾਂ ਦੇ ਲੈ ਕੇ ਉਹਦੇ ਛੱਤਰ ਥੋੜੇ ਪਏ ਵੀ ਰਹੇ ਆ ਥੋੜੇ ਪੈਣੇ ਵੀ ਚਾਹੀਦੇ ਆ ਆ ਪਹਿਲਾਂ ਥੋੜੇ ਛੱਤਰ ਪੈਂਦੇ ਮੈਂ ਅੱਜ ਦਿਖਾਉਣਿਆ ਤਾਇਆ ਦਾ ਛੱਤਰ ਪਏ ਆ ਜਿਹੜੇ ਅੱਜ ਪੰਜਾਬ ਦੇ ਵਿੱਚ ਆਹ ਦੇਖਿਓ ਹੁਣ ਆ ਜੀ ਸਾਦਾ ਧੱਕਾ ਖਾੜੇ ਬੰਦਿਆਂ ਦੇ ਡਾਂਗਾ ਮਾਰਿਆ ਕੱਪੜੇ ਪਾੜੇ ਆਹ ਦੇਖੋ ਇਹ ਕਹਿੰਦੇ ਆ ਧਰਨਾਗਰੀ ਦਾ ਕਿਹੜੇ ਡਾਂਗਾ ਫੇਰ ਵਾਲੀ ਕੁਣੀ ਖਾੜੇ ਆਲੇ ਆਪਣੇ ਬੰਦੇ ਨੇ ਡਾਂਗਾ ਮਾਰਿਆ ਮੈਂ ਕਿਉਂ ਕਿਹਾ ਕਿ ਪੰਜਾਬੀਓ ਤੂੰ ਛਤਰਾਂ ਦੇ ਲਾਇਕੋਂ ਛਤਰ ਤੁਹਾਡੇ ਪਹਿਣੇ ਚਾਹੀਦੇ ਆ ਇਹ ਅੱਜ ਖਾੜੇ ਪਿੰਡ ਦੀ ਘਟਨਾ ਖਾੜਾ ਪਿੰਡ ਜ਼ਿਲ੍ਹਾ ਲੁਧਿਆਣਾ ਨੇੜੇ ਜਗਰਾਉਂ ਦੇ ਕੋਲੇ ਜਿੱਥੇ ਕਿ ਇੱਕ ਫੈਕਟਰੀ ਲੱਗ ਰਹੀ ਹੈ ਜਿਹੜੀਆਂ ਹਜ਼ਾਰਾਂ ਫੈਕਟਰੀਆਂ ਪੰਜਾਬ ਦੀ ਧਰਤੀ ਤੇ ਲੱਗੀਆਂ ਤੇ ਪੰਜਾਬ ਦਾ ਪਾਣੀ ਜ਼ਹਿਿਲਾ ਕਰਤਾ ਲੋਕ ਮਾਰਤੇ ਧਰਤੀ ਸਾਰੀ ਜ਼ਹਿਰੀਲੀ ਕਰਤੀ ਸਾਰਾ ਪਾਣੀ ਜ਼ਹਿਰ ਬਣਾਤਾ ਪਿੰਡਾਂ ਦੇ ਵਿੱਚ ਤਰਾਤਰਾਂ ਹੋਈ ਪਈ ਹੈ ਸਾਰੇ ਪੰਜਾਬ ਦੇ ਜਿਲਿਆਂ ਦਾ ਪਿੰਡਾਂ ਦਾ ਪਾਣੀ ਧਰਤੀ ਹੇਠਲਾ ਪੀਣ ਯੋਗ ਨਹੀਂ ਰਿਹਾ। ਦਰਿਆਵਾਂ ਦਾ ਪਾਣੀ ਕੈਮੀਕਲ ਪਾ ਕੇ ਜ਼ਹਿਰ ਬਣਾਤਾ। ਉਹਦੇ ਖਿਲਾਫ ਅਖਾੜੇ ਦੇ ਵਿੱਚ ਲੋਕਾਂ ਨੇ ਧਰਨਾ ਲਾਇਆ ਸੀ ਵੀ ਅਸੀਂ ਫੈਕਟਰੀ ਨਹੀਂ ਲੱਗਣ ਦੇਵਾਂਗੇ। ਅੱਜ ਪੁਲਿਸ ਨੇ ਡਾਂਗਾ ਨਾ ਕੁੱਟਿਆ। ਤੇ ਧੱਕੇ ਨਾਲੇ ਸਰਕਾਰ ਫੈਕਟਰੀ ਲਾ ਰਹੀ ਆ। ਮੈਂ ਕਿਉਂ ਕਿਹਾ ਵੀ ਤੁਸੀਂ ਛਤਰਾ ਦੇ ਲਾਇਕ ਹੋ। ਛਤਰਾ ਦੇ ਲਾਇਕ ਮੈਂ ਇਸ ਕਰਕੇ ਕਿਹਾ ਜਿੱਦੇ ਅਸੀਂ ਪਿੱਟਦੇ ਆਂ, ਕਲਪਦੇ ਆਂ ਸਾਨੂੰ ਕੈ ਸਾਲ ਹੋ ਗਏ। ਵੀ ਆਜੋ ਲੋਕੋ ਬੁੱਢੇ ਦਰਿਆ ਰਾਹੀਂ ਸੋਡਾ ਸਾਰਾ ਪਾਣੀ ਜ਼ਹਿਰ ਬਣਾਤਾ ਰਾਜਸਥਾਨ ਤੱਕ ਦੇ ਲੋਕ ਮਾਰਦੇ ਦੱਖਣੀ ਮਾਲਵਾ ਸਾਰਾ ਮਾਰਤਾ ਕੈਂਸਰ ਨਾਲ ਕਾਲੇ ਪੀਲੇ ਨਾਲ ਜਾਂਉਂਦੇ ਜਵਾਕਾਂ ਨੂੰ ਸੋਡਾ ਨੂੰ ਕੈਂਸਰ ਹੋਣ ਲੱਗ ਗਏ ਅਸੀਂ ਲੁਧਿਆਣੇ ਇਕੱਠ ਰੱਖਿਆ ਤੁਸੀਂ ਘਰੇ ਬੈਠੇ ਰਹੇ ਦੋ ਇਕੱਠ ਰੱਖੇ ਪਹਿਲਾ 24 ਅਗਸਤ ਨੂੰ ਫਿਰ 3 ਦਸੰਬਰ ਨੂੰ ਬੰਦ ਮਾਰਨ ਦਾ ਤੁਸੀਂ ਕੁੰਡੇ ਲਾਇਕਾਂ ਚ ਬੈਠੇ ਰਹੇ ਤਾਂ ਸ਼ਾਂ ਕੁਟੀਗੇ ਬੈਠੇ ਸੱਥਾਂ ਚ ਗੱਲਾਂ ਮਾਰੀਗੇ ਤਮਾਸ਼ਾ ਦੇਖੀਗੇ ਤੁਸੀਂ ਮਰਨਾ ਹੀ ਮਰਨਾ ਹੈ ਤਮਾਸ਼ੀਨ ਜਿਹੜੇ ਹੋ ਜਾਣ ਨਾ ਲੋਕ ਉਹ ਮਰਦੇ ਹੀ ਹੁੰਦੇ ਆ ਤੁਸੀਂ ਤਮਾਸ਼ੀ ਨੂੰ ਤਮਾਸ਼ਾ ਦੇਖਦੇ ਹੋ ਵੀ ਉੱਥੇ ਫੈਕਟਰੀ ਲੱਗ ਗਈ ਅਸੀਂ ਕੀ ਲੈਣਾ ਉੱਥੇ ਲੱਗ ਗਈ ਅਸੀਂ ਕੀ ਲੈਣਾ ਸਤਲੁਜ ਜ਼ਹਿਰੀਲਾ ਕਰਤਾ ਸੀ ਕੀ ਲੈਣਾ ਰਾਵੀ ਗੰਦਾ ਕਰਤਾ ਬਿਆਸ ਗੰਦਾ ਕਰਤਾ ਸੀ ਕੀ ਲੈਣਾ ਫਲਾਨੇ ਜ਼ਿਲ੍ਹੇ 'ਚ ਕੰਮ ਹੋ ਗਿਆ ਸੀ ਕੀ ਲੈਣਾ ਇਹ ਸੋਡੇ ਥਾਂ ਥਾਂ ਧਰਤੀ ਦਾ ਸਾਰਾ ਪੱਤਨ ਜ਼ਹਿਰੀਲਾ ਕਰਤਾ ਕਿਤੇ ਪੰਜਾਬ ਦਾ ਪਾਣੀ ਪੀਣ ਜੋ ਛੱਡਿਆ ਨਹੀਂ ਸਾਡਾ ਮਿੱਤਰ ਸੁਖਮੁੰਡਾ ਜਗਰਾਉਣ ਤੋਂ ਤੜਕੇ 4 ਵਜੇ ਲੈ ਗਈ ਚੱਕ ਕੇ ਪੁਲਿਸ ਨੂੰ ਆ 2 250 ਬੰਦਾ ਪੁਲਿਸ ਨੇ ਫੜਿਆ ਆ ਭਵਾਂਸਿਆਂ ਸ਼ਰਮ ਕਰਨ ਵਾਲੀ ਮੋਟੀ ਜਰਾ ਕੱਲ ਨੂੰ ਹੱਥ ਮਾਰ ਸਦਾ ਨਹੀਂ ਇਹ ਸਰਕਾਰਾਂ ਰਹਿਣੀਆਂ ਸਦਾ ਨਹੀਂ ਬਾਗੀ ਬੁਲਬੁਲ ਬੋਲਣੀ ਸਦਾ ਨਹੀਂ ਹੁਕਮ ਚੱਲਣੇ ਤੂੰ ਉਹੀ ਬੰਦਾ ਜਿਹੜਾ ਬੰਦਾ ਜਾ ਕੇ ਧਰਾਗ ਵਾਲੇ ਤੇ ਜਾ ਰੇਹਲਾ ਪੈਣੀ ਫਾਜ਼ਿਲ ਕਾ ਹਵੋਰ ਮਲੋੜ ਦੇ ਪਿੰਡਾਂ 'ਚ ਕਹਿੰਦਾ ਸੀ ਕਿ ਪਾਣੀ ਜ਼ਹਿਰ ਬਣ ਗਿਆ ਕੈਮੀਕਲ ਪਾ ਤੇ ਜ਼ਹਿਰਾਂ ਪਾਤੀਆਂ ਡੈਗ ਇੰਡਸਟਰੀਆਂ ਨੇ ਇਲੈਕਟ੍ਰੋ ਇੰਡਸਟਰੀਆਂ ਨੇ ਹੁਣ ਤੂੰ ਉਹਨਾਂ ਕਾਰਪੇਟਾਂ ਦੇ ਨਾਲ ਉਹਨਾਂ ਘਰਾਂ ਨਾਲ ਆ ਕੇ ਖੜ ਗਿਆ ਤੇ ਉਹੀ ਫੈਕਟਰੀਆਂ ਲਵਾਉਣ ਦੀ ਖਾਤਰ ਲੋਕਾਂ ਨੂੰ ਜ਼ਹਿਰ ਦੇ ਕੇ ਮਾਰਨ ਦੀ ਖਾਤਰ ਤੂੰ ਪੁਲਿਸ ਦਾ ਡੰਡਾ ਵਰਤ ਰਿਹਾ ਪੁਲਿਸ ਤੋਂ ਲੋਕਾਂ ਨੂੰ ਪਿਟਾ ਰਿਹਾ ਤੀ ਧੂਕੜੀਸ ਕਰਾ ਰਿਹਾ ਫੈਕਟਰੀਆਂ ਲਵਾ ਰਿਹਾ ਮੁਸ਼ਕਾਬਾਦ ਅਖਾੜਾ ਹੋਰ ਵੀ ਕਈ ਥਾਂ ਇਹਨਾਂ ਫੈਕਟਰੀਆਂ ਦੇ ਖਿਲਾਫ ਮੋਰਚੇ ਲੱਗੇ ਰੂੜਿਆਂ ਵੀ ਪਿੰਡ ਅਸੀਂ ਗਏ ਸਾਰਾ ਪਿੰਡ ਮਾਰਿਆ ਪਰ ਪਾਣਾ ਜਿਹੜੀ ਗੱਤਾ ਮਨ ਲੱਗੀ ਹੋਈ ਆ ਹੋਰ ਸੁਣ ਲੋ ਕਰਤੂਤ ਇਹਨਾਂ ਦੀ ਤੁਸੀਂ ਘਰਾਂ ਦੇ ਵਿੱਚ ਨਾ ਤੁਸੀਂ ਤੁਸੀਂ ਯਾਦ ਰੱਖੋ ਰੀਂਗ ਰੀਂਗ ਕੇ ਮਰਨਾ ਆ ਸ਼ਹਿਰਾ ਪੀ ਕੇ ਆ ਨਵਾਂ ਪੰਜ ਕੱਢਣ ਜਾ ਰਿਹਾ ਭਵੰਤਮਾਨ ਹੋਰ ਸੁਣ ਲੋ ਚਮਕੌਰ ਸਾਹਿਬ ਦੇ ਕੋਲੇ ਬਿਲਕੁਲ ਬੁੱਢੇ ਦਰਿਆ ਦੇ ਉੱਤੇ ਘਟੋ ਘਟ 200 ਏਕੜ ਦੇ ਵਿੱਚ ਜਿਹੜੀ ਪੇਪਰ ਮਿੱਲ ਆ ਉਹ ਲੱਗ ਰਹੀ ਹੈ ਜਿਹੜੀ ਲਾਸ ਸ਼੍ਰੇਣੀ ਚ ਹੈ ਪੇਪਰ ਮਿੱਲ ਸਭ ਤੋਂ ਜ਼ਿਆਦਾ ਪਾਣੀ ਨੂੰ ਜ਼ਹਿਰੀਲਾ ਕਰਦੀ ਹੈ ਕੈਮੀਕਲ ਪਾਉਂਦੀ ਹੈ ਉਹ ਇੰਡਸਟਰੀ ਉਹ کارਖਾਨਾ 200 ਏਕੜ ਪੈਲੀ ਚਮਕੌਰ ਸਾਹਿਬ ਦੇ ਕੋਲੇ ਬਿਲਕੁਲ ਵੱਡੇ ਦਰਿਆ ਦੇ ਉੱਤੇ ਤੇਰੀ ਨੀਲੋਂ ਵਾਲੀ ਨਹਿਰ ਹੈ ਉਦੋਂ 250 ਮੀਟਰ ਦੂਰ ਵਿਚਾਲੇ 200 ਏਕੜ ਪੈਲੀ ਪੰਚਾਇਤੀ ਜ਼ਮੀਨ ਅਕਵਾਇਰ ਕਰਕੇ ਭਵੰਸਿਆਂ ਉੱਥੇ ਬੰਝ ਗੱਡ ਰਿਹਾ ਹੈ ਪਹਿਲਾਂ ਵਾਲੀਆਂ ਇੰਡਸਟਰੀਆਂ ਨੂੰ ਉਹਨਾਂ ਨੂੰ ਬੰਦਦਾ ਕੀ ਕਰਨਾ ਹੈ ਉਹਨਾਂ ਦਾ ਕੈਮੀਕਲ ਦਾ ਕੀ ਰੋਕਣਾ ਹੈ ਆ ਰੈਂਦਾ ਖੁੰਦਾ ਨਵੇਂ ਪੰਜ ਹੋਰ ਗੱਡ ਰਹੇ ਆ 60 ਪਿੰਡਾਂ ਦੀਆਂ ਪੰਚਾਇਤਾਂ ਨੇ ਉਹਦੇ ਮਤੇ ਪਾ ਕੇ ਦਿੱਤੇ ਆ 60 ਪਿੰਡਾਂ ਦੀਆਂ ਪੰਚਾਇਤਾਂ ਬਲਵੀਰ ਸਿੰਘ ਸਿਚਾਲ ਨੂੰ ਮਿਲੀਆਂ ਵੀ ਤੁਸੀਂ ਪੁਰਾਣਾ ਕਿੱਥੋਂ ਸਾਫ਼ ਕਰ ਦਿਓਗੇ ਪਹਿਲਾਂ ਵਾਲਾ ਗੰਦ ਕਿੱਥੋਂ ਸਾਫ਼ ਕਰ ਦਿਓਗੇ ਨਵਾਂ ਗੰਦ ਹੋਰ ਪਾਉਣ ਲੱਗਿਆ ਸਭ ਤੋਂ ਗੰਦੀ ਇੰਡਸਟਰੀ ਜਿਹੜੀ ਸਭ ਤੋਂ ਜ਼ਿਆਦਾ ਜ਼ਹਿਰ ਪਾਉਂਦੀ ਆ ਪੇਪਰ ਮਿੱਲ ਚਮਕੌਰ ਸਾਹਿਬ ਦੇ ਕੋਲੇ ਕਿਹੜਾ ਪਿੰਡ ਆ ਤੁਸੀਂ ਬੀੜ ਗੁਰੂ ਘਰ ਜੰਡ ਸਾਹਿਬ ਬਿਲਕੁਲ ਉੱਥੇ ਕੱਟ ਰੱਖਿਆ ਗਿਆ ਕੱਲ ਨੂੰ 27 ਤਰੀਕ ਨੂੰ ਬੀੜ ਗੁਰੂ ਘਰ ਆ ਬੀੜ ਗੁਰੂ ਜੰਡ ਸਾਹਿਬ ਗੁਰੂ ਘਰ ਆ ਚਮਕੌਰ ਸਾਹਿਬ ਦੇ ਬਿਲਕੁਲ ਨੇੜੇ ਵੱਡੇ ਦਰਿਆ ਦੇ ਕੋਲੇ ਨੀਲੋਂ ਵਾਲੀ ਨਹਿਰ ਦੇ ਉੱਤੇ ਕੋਲੇ ਉੱਥੇ ਕੱਲ ਨੂੰ ਵੱਡਾ ਇਕੱਠ ਰੱਖਿਆ ਗਿਆ ਪੰਜਾਬ ਦੇ ਲੋਕੋ ਜੇ ਆਪਾਂ ਨਸਲਾਂ ਬਚਾਉਣੀਆਂ ਓਏ ਆਪਣਾ ਪਾਣੀ ਬਚਾਉਣਾ ਇਹ ਨਾ ਸੋਚੋ ਇਹ ਚਮਕੌਰ ਸਾਹਿਬ ਆ ਰੋਪੜ ਐ ਇਹ ਲੁਧਿਆਣਾ ਐ ਇਹ ਪਟਿਆਲਾ ਇਹ ਬਰਨਾਲਾ ਓਏ ਕੋਸ਼ਿਸ਼ ਕਿਤੋਂ ਵੀ ਧਰਤੀ ਦਾ ਪਾਣੀ ਥਾਂ ਥਾਂ ਤੇ ਆ ਕੇ ਫੈਕਟਰੀਆਂ ਲਾਉਣੀਆਂ ਸ਼ੁਰੂ ਕਰਤੀਆਂ ਕਹਿੰਦੇ ਅਸੀਂ ਐਦਾ ਜੀ ਆ ਲਾ ਰਹੇ ਆ ਜੀ ਦੂਜੀਆਂ ਅਪਣਾਇਆ ਕਰਾਂਗੇ ਜੀ ਇੱਥੇ ਅਸੀਂ ਅ ਇਹਦਾ ਕੀ ਨਾ ਲੈਂਦੇ ਆ ਕਿਹੜੀ ਫੈਕਟਰੀ ਕੀ ਕਹਿੰਦੇ ਹੁੰਦੇ ਇਹ ਬਹਾਨਾ ਉਹਦਾ ਬਣਾ ਦਿੰਦੇ ਆ ਮੁਰਕੇ ਚੱਕ ਕੇ ਕੈਮੀਕਲ ਵਾਲੀ ਲਾ ਦਿੰਦੇ ਆ। ਆ ਜਿੱਦਿਆਂ ਨੇ ਕੰਨਾ ਕੱਢ ਦਿੰਦੇ ਆ ਉੱਥੇ 20-20 ਫੁੱਟ ਉੱਚੀਆਂ ਉੱਥੇ ਕਿਹੜਾ ਕਿਹਨੂੰ ਵੜ ਦਿੰਦੇ ਆ ਇਹ। ਸੋ ਮੈਂ ਅਪੀਲ ਕਰਦਾ ਅਸੀਂ ਕੱਲ ਨੂੰ ਪਹੁੰਚ ਰਹੇ ਆ ਸਾਡੀ ਸਮੁੱਚੀ ਟੀਮ ਪਹੁੰਚ ਰਹੀ ਹੈ। ਚਮਕੌਰ ਸਾਹਿਬ ਦੇ ਕੋਲੇ ਗੁਰੂ ਘਰ ਦੇ ਵਿੱਚ ਗੁਰੂ ਘਰ ਦਾ ਨਾਂ ਹੈਗਾ ਬੀੜ ਗੁਰੂ ਜੰਨ ਸਾਹਿਬ ਗੁਰੂ ਘਰ ਹੈ। ਉੱਥੇ ਪਹੁੰਚ ਰਹੇ ਆ ਸਮਾਂ 10 ਵਜੇ ਆ 30 ਤਰੀਕ ਨੂੰ। 30 ਅਪ੍ਰੈਲ ਨੂੰ ਉਥੇ ਪਬਲਿਕ ਹੀਅਰਿੰਗ ਹੋ ਰਹੀ ਆ ਲੋਕਾਂ ਦੀ ਗੱਲ ਬਾਤ ਸੁਣ ਲਈ ਆ ਰਹੀ ਆ ਉਥੇ ਸਰਕਾਰ ਵੀ ਦੱਸੋ ਲੱਗਣੀ ਚਾਹੀਦੀ ਏ ਕਿ ਨਹੀਂ ਉੱਠ ਖੜੋ ਪੰਜਾਬ ਦੇ ਲੋਕ ਉੱਠ ਖੜੋ ਮੈਂ ਇਕੱਲੇ ਇੱਕ ਜ਼ਿਲ੍ਹੇ ਦੀ ਗੱਲ ਨਹੀਂ ਕਰਦਾ ਥੋੜਾ ਸਾਰਾ ਪਾਣੀ ਜ਼ਹਿਰ ਕਰਤਾ ਯਾਰ ਬੁਰਾ ਹਾਲ ਹੋਇਆ ਪਿਆ ਲੋਕਾਂ ਦਾ ਹਸਪਤਾਲਾਂ ਚ ਹਸਪਤਾਲ ਭਰੇ ਪਏ ਆ ਬਿਲਕੁਲ ਦੇ ਲੋਕ ਬੈੱਡਾਂ ਤੇ ਪਏ ਪਰ ਉੱਠ ਕੇ ਆਉਣ ਨੂੰ ਕੋਈ ਤਿਆਰ ਨਹੀਂ ਅਖਾੜੇ ਅੱਜ ਜੋ ਹੋਇਆ ਇਹਨਾਂ ਨੇ ਕਰਤੂਤ ਕੀਤੀ ਆ ਜੋ ਪੁਲਿਸ ਨੇ ਡਾਂਗਾ ਮਾਰੀਆਂ ਲੋਕਾਂ ਦੇ ਲੀੜੇ ਪਾੜੇ ਬੁੜੀਆਂ ਨੂੰ ਫੜ ਕੇ ਗੁੱਤਾਂ ਤੋਂ ਘ੍ਰਿਸਿਆ ਗਿਆ ਉਹ ਲੋਕ ਲੜ ਰਹੇ ਆ ਕਿ ਅਸੀਂ ਇਹ ਜ਼ਹਿਰ ਵਾਲੀ ਫੈਕਟਰੀ ਨਹੀਂ ਲੱਗਣ ਦੇਣੀ ਤੱਕੇ ਨਾ ਡੰਡੇ ਦੇ ਜ਼ੋਰ ਤੇ ਪੁਲਿਸ ਦਾ ਕੁਟਕਟਾਪਾ ਕਰਕੇ ਭੰਤ ਮਾਲਕਾਂ ਨਹੀਂ ਇੱਚੀ ਲਾਵਾਂਗੇ ਕਿੰਨਾ ਚਿਰ ਡੁੱਲਸਰ ਰਹਿ ਗਿਆ ਆ ਦੂਜੇ ਵੀ ਸਾਰੇ ਚੁੱਪ ਆ ਖੌਤੀ ਜਾਲੀ ਕਾਂਗਰਸੀ ਬਾਦਲ ਦੂਜੇ ਤੀਜੇ ਸਭ ਚੁੱਪ ਆ ਸਾਰੇ ਇਹਨਾਂ کارਖਾਨਿਆਂ ਵਾਲੇ ਨਾਲ ਖੜ ਜਾਂਦੇ ਆ ਕਿਉਂ? ਚੜਾਵਾ ਇਹ ਸਾਰਿਆਂ ਨੂੰ ਚੜਾਉਂਦੇ ਆ। ਸੋ ਭਰਾਵੋ ਅਪੀਲ ਆ ਪੰਜਾਬ ਦੇ ਲੋਕੋ ਆਪਣੇ ਲੋਕਾਂ ਨਾਲ ਖੜੋ ਇਹ ਵਾਰੀ ਸੋਡੀ ਵੀ ਆਉਣੀ ਐ। ਇਹ ਮਤ ਸੋਚਿਓ ਵੀ ਅੱਗ ਇਹ ਕਿਸੇ ਦੂਰ ਡਰੇਡੇ ਲੱਗੀ ਐ, ਕਿਸੇ ਗਵਾਂਢੀ ਦੇ ਲੱਗੀ ਐ। ਇਹ ਅੱਗ ਤੁਹਾਡੇ ਘਰਾਂ ਤੱਕ ਪਹੁੰਚਣੀ ਆ ਉਸੇ ਘਰਾਂ ਤੱਕ ਆਉਣਾ। ਆਪੋ ਆਪਣਾ ਪਾਣੀ ਟੈਸਟ ਕਰਾ ਲਓ। ਤੁਹਾਡਾ ਸਾਰਾ ਪਾਣੀ ਜ਼ਹਿਰ ਬਣ ਚੁੱਕਿਆ। ਨਾ ਪੀਣ ਜੋਗ ਐ, ਨਾ ਨਹਾਉਣ ਜੋਗ ਐ, ਨਾ ਫਸਲਾਂ ਨੂੰ ਲਾਉਣ ਜੋਗ ਐ। ਨਾ ਪਸ਼ੂਆਂ ਦੇ ਪੀਣ ਜੋਗ ਹੈ ਨਾ ਪੰਛੀਆਂ ਦੇ ਪੀਣ ਜੋਗ ਹੈ ਕਿਸੇ ਜੋਗ ਪਾਣੀ ਰਿਹਾ ਨਹੀਂ ਪੰਜਾਬ ਦਾ ਐਨਾ پاک ਪਵਿੱਤਰ ਸ਼ੁੱਧ ਪਾਣੀ ਪਾਣੀ ਪੀ ਕੇ ਸੇਤਾ ਬਣ ਜਾਂਦੀਆਂ ਸੀ ਅੱਜ ਉਹ ਪਾਣੀ ਸੋਨੂੰ ਜ਼ਹਿਰਾਂ ਪਾ ਕੇ ਉਹ ਪਾਣੀ ਸੋਨੂੰ ਕੈਂਸਰ ਕਾਲੇ ਪੀੜੇ ਟੀਵੀ ਜਵਾਕ ਪੈਦਾ ਹੋਣੋਂ ਹਟ ਕੇ ਸੋਡੇ ਕੀ ਕਰਨਾ ਜਵਾਕ ਲੈਣ ਲੱਗ ਗਿਆ ਯਾਰ ਕਦੋਂ ਉੱਠੋਗੇ ਬਈ ਸੋ ਮੈਂ ਹੱਥ ਬੰਨ੍ਹ ਕੇ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ ਆ ਖਾੜੇ ਵਾਲਿਆਂ ਦਾ ਵੀ ਸਾਥ ਦਿਓ ਜਿਹੜੇ ਖਾੜੇ ਅੱਜ ਘਟਨਾ ਹੋਈ ਆ ਕੁਲਸਰੇ ਕੁੱਟਿਆ ਫੈਕਟਰੀ ਦੇ ਖਿਲਾਫ ਲੋਕਾਂ ਦਾ ਪ੍ਰੋਜੈਕਸ਼ਨ ਜੜੇ ਕਰ ਰਹੇ ਸੀ ਲੋਕ ਤੇ ਕੱਲ ਨੂੰ 27 ਤਰੀਕ ਨੂੰ ਗੁਰੂ ਘਰ ਬੀੜ ਸਾਹਿਬ ਬੀੜ ਗੁਰੂ ਜੰਡ ਸਾਹਿਬ ਬੀੜ ਗੁਰੂ ਜੰਡ ਸਾਹਿਬ ਚਮਕੌਰ ਸਾਹਿਬ ਦੇ ਨੇੜੇ ਜਿੱਥੇ ਬੁੱਢੇ ਦਰਿਆ ਦੇ ਉੱਤੇ 200 ਏਕੜ ਜ਼ਮੀਨ ਅਕਵਾਇਰ ਕਰਕੇ ਏਸ਼ੀਆ ਦੀ ਸਭ ਤੋਂ ਵੱਡੀ ਇੰਡਸਟਰੀ ਲਾਉਣ ਜਾ ਰਹੇ ਨੇ ਉਹ ਵੀ ਪੇਪਰ ਮਿੱਲ ਜਿਹੜੀ ਲਾਲ ਸ਼੍ਰੇਣੀ ਚਾਹੁੰਦੀ ਹੈ ਰੈੱਡ ਜਿਹੜੀ ਲਾਲ ਜੋਨ ਚਾਉਂਦੀ ਹੈ ਜਿਹਦੇ ਸਭ ਤੋਂ ਜ਼ਿਆਦਾ ਕੈਮੀਕਲ ਜ਼ਹਿਰ ਪਾਉਂਦੀ ਹੈ ਉਹ ਫੈਕਟਰੀ ਉਸ ਧਰਤੀ ਤੇ ਲਾ ਕੇ ਤੇ ਸਾਰਾ ਗੰਦ ਸਾਰਾ ਜ਼ਹਿਰ ਵੱਡੇ ਦਰਿਆ 'ਚ ਵੀ ਪਾਉਣਗੇ ਤੇ ਨਾਲ ਜਿਹੜੀ ਨੀਲੋ ਵਾਲੀ ਨਹਿਰ ਹੈ ਉਹ 'ਚ ਵੀ ਪਊਗਾ ਜਿਹੜੀ ਨੀਲੋ ਵਾਲੀ ਨਹਿਰ ਆਉਂਦੀ ਹੈ ਰੋਪੜ ਤੋਂ ਤੇ ਅੱਗੇ ਦਰਿਆ ਹੁ ਤਿੰਨ ਨਹਿਰਾਂ ਆ ਬਹਿੰਡੇ ਦੀ ਮੇਰੀ ਉਹਦੇ ਵਿੱਚੋਂ ਨਿਕਲ ਕੇ ਆਉਂਦੀ ਨਹਿਰ ਆ ਮੇਰਾ ਪਿੰਡ ਵੀ ਉਸ ਨਹਿਰ ਦੇ ਉੱਤੇ ਹੀ ਹੈ ਇਹ ਨਾ ਸੋਚਿਓ ਬਹਿੰਡੇ ਵਾਲਿਓ ਮਾਨਸਾ ਵਾਲਿਓ ਸਰੂਰ ਪਟਿਆਲੇ ਵਾਲਿਓ ਬਰਨਾਲੇ ਵਾਲਿਓ ਮੁਕਸਰ ਵਾਲੇ ਤਾਂ ਪਹਿਲਾਂ ਹੀ ਪੀੜਤ ਹੈ ਵੀ ਸਾਨੂੰ ਨਹੀਂ ਕੁਝ ਹੁੰਦਾ ਉਹ ਉਸੇ ਨਹਿਰ ਤੇ ਫੈਕਟਰੀ ਲੱਗਣ ਜਾ ਰਹੀ ਉਹਤੋਂ ਸਾਨੂੰ ਕੈਮੀਕਲ ਪਾ ਕੇ ਜ਼ਹਿਰ ਦੇਣ ਅਸੀਂ ਕਿੰਨੇ ਵਾਰੀ ਕਲਪਤਿਆਂ ਨੂੰ ਮੈਨੂੰ ਕਹਿਆ ਸਾਲ ਹੋ ਗਏ ਤੁਹਾਡਾ ਪਾਣੀ ਧਰਤੀ ਹਟੋਂ ਮੁੱਕ ਚਲਿਆ ਤੁਸੀਂ ਤੁਹਾਡੇ ਕੋਲੇ ਡੈਡ ਲਾਈਨ ਹੈ 40 ਤੱਕ ਦੀ 14-15 ਸਾਲ ਦਾ ਧਰਤੀ ਹਟਾ ਪਾਣੀ ਬਚਿਆ ਅੱਜ ਉੱਠ ਕੇ ਰੌਲਾ ਪਾ ਲ ਗਏ ਐਡੀ ਜੀਬ ਕੱਢੀ ਫਿਰਦੇ ਹੋ ਹਾਲੇ ਤਾਂ ਕੁਝ ਵੀ ਨਹੀਂ ਕਰਨੀ ਹੋਈ ਆ ਦੇਖੀ ਹੁਣ ਅੰਗਾਂ ਲਾਉਣਗੇ ਲੋਕ ਸਰਸਕ ਦਾ ਨਾੜ ਨੂੰ ਅੱਗ ਲਾਏ ਬਣਾ ਕਿੰਨੇ ਟਡੀਆਂ ਦੇ ਆਂਡੇ ਫੂਕੋਗੇ ਬੱਚੇ ਫੂਕੋਗੇ ਜਾਨਵਰ ਫੂਕੋਗੇ ਕਿੰਨੇ ਰੁੱਖ ਤੁਸੀਂ ਫੂਕੋਗੇ ਕਿੰਨਾ ਵਾਤਾਵਰਨ ਦੂਸ਼ਤ ਕਰੋਗੇ ਉਹ ਸਿਆਣੇ ਕਹਿੰਦੇ ਹੁੰਦੇ ਸੀਗੇ ਵੀ ਉਹ ਹੁਣ ਮੈਂ ਕਹਾਂਦਾ ਨਹੀਂ ਚਾਹੁੰਦਾ ਵੀ ਤੇਰੀ ਉਹ ਨਿਕਲ ਗਈ ਹਲੇ ਜੀਵ ਨਿਕਲੀ ਉਹ ਵੀ ਨਿਕਲੂਗੀ ਯਾਦ ਰੱਖਿਓ ਤੁਸੀਂ ਸਮਝਣਾ ਤਾਂ ਹੈ ਨਹੀਂ ਜਿੰਨਾ ਮਰਜੀ ਕਲਪੀ ਜਾਗੇ ਤੁਸੀਂ ਆੜਾ ਲਾਇਆ ਦੁਸ਼ਮਣੀ ਬਿੱਡੀ ਹੋਈ ਹੈ ਕੁਦਰਤ ਦੇ ਨਾਲ ਵੀ ਛੱਡਣੀ ਕੱਖ ਨਹੀਂ ਨਾ ਧਰਤੀ ਜਿਉਂਦੀ ਛੱਡਣੀ ਐ ਨਾ ਪਾਣੀ ਨਾ ਹਵਾਵਾਂ ਅਸੀਂ ਤਬਾਹ ਕਰਨੇ ਆਂ ਬੈਠੇ ਰੋ ਘਰਾਂ ਚ ਚੱਕੀ ਫਿਰੋ ਮੋਢਾਂ ਦੇ ਜਵਾਕਾਂ ਨੂੰ ਹਸਪਤਾਲ ਡਾਕਟਰਾਂ ਕੋਲੇ ਵੀ ਸਾਡੇ ਜਵਾਕ ਨੂੰ ਕੈਂਸਰ ਹੋ ਗਿਆ ਜੀ ਇਹ ਇਹ ਰੇਗਾ ਦਾ ਜੀ ਗੁਰਦੇ ਫੇਲ ਹੋ ਗਏ ਜੀ ਸਾਲ-ਸਾਲ ਦੇ ਜਵਾਕਾਂ ਦੇ ਗੁਰਦੇ ਫੇਰ ਹੋ ਹੀ ਜਾਂਦੇ ਆ ਇਹ ਪਾਣੀ ਜ਼ਿਆਰਾ ਕਰਕੇ ਉਹਦੇ ਤਾਂ ਹਾਂ ਮਾਰ ਦਿੰਉ ਸਾਡਾ ਜਵਾਕ ਬਚਾ ਲੋ ਵੇ ਇਹ ਬਸੇਰੇ ਮੇਰੇ ਕੋਲੇ ਆਉਂਦੇ ਆ ਸਾਡੇ ਜਵਾਕ ਬਾਰੇ ਕਹੋ ਜੀ ਹਸਪਤਾਲ ਚ ਕਹੋ ਜੀ 20 ਕਰੋੜ ਦਾ ਠੀਕਾ ਲੱਗਣਾ ਜੀ 25 ਕਰੋੜ ਦਾ ਠੀਕਾ ਲੱਗਣਾ ਜੀ ਅਸੀਂ ਮਾਰੇਗੇ ਉੱਠ ਕੇ ਆਉਣ ਨੂੰ ਕੋਈ ਤਿਆਰ ਨਹੀਂ ਹੈਗਾ ਲੜਨ ਨੂੰ ਕੋਈ ਤਿਆਰ ਨਹੀਂ ਮੈਂ ਦੇਖਦਾ ਕੱਲ ਨੂੰ ਚਮਕੌਰ ਸਾਹਿਬ ਦੇ ਰੇੜੇ ਕਿੰਨੇ ਕ ਬੰਦੇ ਆਉ ਬੇਲੇ ਨਾਲੇ ਬੇਲੇ ਲੋਕ ਨੇ ਬੜਾ ਕੰਮ ਨਹੀਂ ਵੀ ਕੰਮ ਅਸੀਂ ਬਹੁਤ ਆ ਦੋ ਦਿਨ ਕਿਉਂ ਬਾਡੀ ਬੱਢ ਕੇ ਭੇਲੇ ਹੋਏ ਫਿਰਦੇ ਹਾਂ ਫਿਰ ਵੀ ਨਹੀਂ ਆ ਪਾਉਣਾ ਹੁੰਦਾ ਸੋ ਕੱਲ ਨੂੰ 27 ਤਰੀਕ ਹੈ ਗੁਰੂ ਘਰ ਵੀਰ ਸਾਹਿਬ ਜੰਡ ਸਾਹਿਬ ਨੇੜੇ ਚਮਕੌਰ ਸਾਹਿਬ ਪਹੁੰਚਣਾ ਅਸੀਂ ਪਹੁੰਚ ਰਹੇ ਹਾਂ ਸਾਡੀ ਸਾਰੀ ਟੀਮ ਪਹੁੰਚ ਰਹੀ ਹੈ ਟੀਮ ਕਾਲੇ ਪਾਣੀਆਂ ਦਾ ਮੋਰਚਾ ਤੇ ਉੱਥੇ ਲੋਕਾਂ ਨੂੰ ਸਮਝਾਉਣਾ ਵੀ ਅਸੀਂ ਕਿਸੇ ਵੀ ਹਾਲ ਦੇ ਵਿੱਚ ਜਿਹੜਾ 200 ਏਕੜ ਜ਼ਮੀਨ ਕਿਰਾਏ ਕਰਕੇ ਇਹ ਇਹ ਤੇ ਜ਼ਹਿਰ ਦੇ ਕੇ ਤੁਹਾਨੂੰ ਮਾਰਨ ਦੀਆਂ ਤਿਆਰੀਆਂ ਹੋ ਰਹੀਆਂ ਨੇ ਹੋਰ ਹੋਰ ਜ਼ਹਿਰ ਦਿੱਤੀ ਪਹਿਲਾਂ ਨਹੀਂ ਸਾਫ਼ ਨਹੀਂ ਕੀਤੀ ਗਈ ਉਵੇਂ ਚੱਲ ਰਹੀ ਹੈ ਪਰ ਹੋਰ ਜ਼ਹਿਰ ਲਾਉਣ ਦੀ ਤੁਹਾਨੂੰ ਤਿਆਰੀ ਕਰ ਰਹੇ ਆ ਸੋ ਕੱਲ ਮਿਲਦੇ ਆ ਗੁਰੂ ਘਰ ਜਣ ਸਾਹਿਬ ਮੀਰ ਸਾਹਿਬ ਨੇੜੇ ਚਮਕੌਰ ਸਾਹਿਬ